ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਗਾਵਾਂ ਨੇ ਬਾਈ, ਇੱਕ ਵੱਛੀ ਹੈ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਬਾਈ ਤੁਹਾਡੇ। ਪਿੰਡ ਬਾਈ ਪੱਖਰਵੱਡ, ਕਿਸ਼ਨਗੜ੍ਹ ਵੀ ਕਹਿੰਦੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ ਬਈ।
ਨਿਹਾਲ।
ਠੀਕ ਆ ਬਾਈ, ਨੇੜੇ ਪਿੰਡ ਬਾਈ ਭਗਤਾ ਭਾਈ ਕਾ, ਜਲਾਲ, ਦਿਆਲਪੁਰਾ, ਇਹ ਪਿੰਡ ਨੇੜੇ ਰਹਿ ਜਾਂਦੇ ਆ।
ਦੀਨਾ ਸਾਹਿਬ।
ਮੋਬਾਈਲ ਨੰਬਰ ਬੋਲ ਜੀ।
ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਇਕਤਾਲੀ ਤਿੰਨ ਸੌ ਚਾਲੀ।
ਬਾਹਠ, ਠੀਕ ਹੈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਪਹਿਲਾ ਸੂਆ ਸੂਈ ਵੀ ਹੈ, ਦੂਜੇ ਵਾਸਤੇ ਗੱਭਣਾ ਹਨਾ?
ਹਾਂਜੀ, ਪਹਿਲਾ ਸੂਆ ਸੂਈ ਵੀ ਆ, ਦੂਜੇ ਦੂਜੇ ਵਾਸਤੇ ਗੱਭਣ ਜੀ।
ਕਿੰਨੇ ਟਾਈਮ ਦੀ ਗੱਭਣਾ ਬਾਈ ਇਹ?
ਇਹ ਜੀ ਪੰਦਰਾਂ ਕੁ ਦਿਨਾਂ ਦੀ ਕੱਚੀ ਹੈ ਜੀ।
ਪੰਦਰਾਂ ਦਿਨਾਂ ਦੀ ਕੱਚੀ ਆ, ਪੰਦਰਾਂ ਦਿਨ ਲੈਂਦੀ ਆ। ਕੀ ਰਿਕਾਰਡ ਆ ਦੁੱਧ ਦਾ ਬਾਈ? ਕਿੰਨਾ ਦੁੱਧ ਦਿੱਤਾ ਪਿਛਲੇ ਸੂਏ?
ਸੋਲਾਂ ਕੁ ਦੁੱਧ ਦਿੱਤਾ ਜੀ, ਸੋਲਾਂ ਕਿਲੋ ਦੁੱਧ ਦਿੱਤਾ ਜੀ ਪਹਿਲੇ ਸੂਏ।
ਸੋਲਾਂ ਲੀਟਰ। ਠੀਕ ਆ, ਸੋਲਾਂ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਝੋਲੀ ਚੈੱਕ ਕਰੋ ਬਾਈ, ਹਜੇ ਕੱਚੀ ਆ, ਲਾਉਣਾ ਕਰਮ ਵਾਲੀ ਨੇ ਥੋੜਾ ਥੋੜਾ ਸਟਾਰਟ ਕਰ ਲਿਆ। ਖੋਲਿਓ ਬਾਈ, ਤੋੜ ਕੇ ਦਿਖਾ ਦਿਓ। ਢਾਂਚਾ ਬਹੁਤ ਚੰਗਾ, ਰਾਜੀ ਆ, ਸੰਮੀ ਪਲੀ ਆ, ਬਾਈ ਦੇ ਘਰ ਦੀ ਬੈੜ ਆ ਬਾਈ। ਥਣ ਵਗੈਰਾ ਵੀ ਨੇੜ ਤੋਂ ਚੈੱਕ ਕਰਵਾਵਾਂਗੇ। ਫੇਸ ਬੜਾ ਚੰਗਾ, ਵੱਡੀ ਗੱਲ ਗਰਮੀ ਨਹੀਂ ਮੰਨਦੀ ਤੇ ਫੈਂਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ, ਮੱਝਾਂ ਵਰਗਾ ਦੁੱਧ ਦਿਓ ਬਾਈ।
ਦੁੱਧ ਦਾ ਪੂਰਾ ਗਾੜਾ ਜੀ।
ਸੋਲਾਂ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ, ਦੁੱਧ ਵੀ ਬਾਈ ਕਹਿੰਦਾ ਪੂਰਾ ਗਾੜ੍ਹਾ ਹੀ ਦਿੰਦੀ ਹੈਗੀ। ਤੋਰਾ ਤਾਰਾ ਚੈੱਕ ਕਰੋ, ਢਾਂਚਾ ਬਹੁਤ ਚੰਗਾ, ਕਰਮ ਵਾਲੀ ਸਮੇਂ ਪਲੀ ਆ, ਪੰਦਰਾਂ ਦਿਨਾਂ ਦੀ ਬਾਈ ਕੱਚੀ ਆ, ਕੱਚੀ ਕੱਚੀ ਆ ਬਸ ਬਾਈ। ਤੇ ਲੇਵਾ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਲੈਣਾ। ਬੰਦ ਬਾਈ, ਬਾਕੀ ਝੋਲੀ ਦਿਖਾਉਣੇ ਬਾਈ ਥਣ ਵਗੈਰਾ ਨੇੜ ਤੋਂ। ਬਣਦੀ ਤਾਂ ਬਹੁਤ ਹੋਊ ਹਨਾ ਬਾਈ?
ਹਾਂ ਹਾਂ ਬਾਈ, ਮੌਕੇ ਜੇ ਤੇ ਲਾ ਲੈਂਦੀ ਹੈ ਇਹ।
ਹੂੰ, ਠੀਕ ਆ, ਮੌਕੇ ਤੇ ਲਾ ਲੈਣੀ ਹੈ ਨਾ। ਥਣ ਦੇਖ ਲਓ ਬਈ ਨੇੜ ਤੋਂ ਚੈੱਕ ਕਰ ਲਓ ਚਾਰੇ।
ਹੂੰ,
ਚਵਾਈ ਚੂਈ ਕਿਵੇਂ ਸੀ ਬਾਈ?
ਚਵਾਈ ਬਹੁਤ ਸੀਲ ਆ ਬਾਈ, ਨਰਮ ਬਹੁਤ ਆ,
ਠੀਕ ਆ ਬਾਈ। ਹੂੰ, ਥੋੜਾ ਜਿਹਾ ਕੈਮਰੇ ਤੋਂ ਜੈਕਦੀ ਆ, ਨਰਮ ਬਾਈ ਕਹਿੰਦਾ ਪੂਰੀ ਆ, ਠੰਡੀ ਸੀ।
ਠੰਡੀ ਆ।
ਹੂੰ, ਅੱਗੇ ਬਾਈ ਵੱਛੀ, ਕਿੰਨੀ ਕੁ ਉਮਰ ਹੋ ਗਈ ਇਹਦੀ?
ਅੱਠ ਕੁ ਮਹੀਨਿਆਂ ਦੀ ਆ ਬਾਈ।
ਅੱਠ ਕੁ ਮਹੀਨਿਆਂ ਦੀ ਆ। ਕਿੰਨਾ ਕੁ ਦੁੱਧ ਆ ਮਾਂ ਥੱਲੇ ਇਹਦੀ ਥੱਲੇ?
ਇਹਦੀ ਮਾਂ ਥੱਲੇ ਵੀਹ ਲੀਟਰ ਦੁੱਧ ਆ ਜੀ।
ਵੀਹ ਲੀਟਰ ਦੁੱਧ ਆ। ਝੋਲੀ ਚੰਗੀ ਆ ਨਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਤੋਰਾ ਤੋਰਾ ਚ।
ਹੂੰ, ਇਹ ਹੋਰ ਗਾਂ ਦੀ ਆ ਬਾਈ ਇਹ, ਇਹਨਾਂ ਦੀ ਨਹੀਂ, ਉਹ ਦੀ ਆ ਚਿੱਟੀ ਦੀ।
ਠੀਕ ਆ ਬਾਈ, ਠੀਕ ਆ। ਉਹ ਬਾਹਰ ਖੜੀਆਂ ਨੇ ਹਨਾ?
ਹਾਂਜੀ ਹਾਂਜੀ,
ਹੂੰ, ਬਾਹਰ ਖੜੀ ਆ ਬਾਈ ਇਹਦੀ ਮਾਂ ਤੇ ਥੋੜੀ ਜਿਹੀ ਹੋਰ ਝਲਕ ਮਾਰਾਂਗੇ। ਉਹ ਸਾਹਮਣੇ ਖੜੀਆਂ ਨੇ ਜਿਹੜੀਆਂ।
ਹਾਂ ਚਿੱਟੀ ਆ ਉਹ, ਪਹਿਲੀ ਚਿੱਟੀ।
ਠੀਕ ਆ, ਪਹਿਲੀ ਚਿੱਟੀ। ਠੀਕ ਆ ਬਾਈ, ਓਕੇ। ਤੋਰਾ ਤਾਰਾ ਚੰਗਾ ਚੰਗਾ, ਫੇਸ ਦੇਖੋ ਬਾਈ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਚੰਗਾ ਗਾ। ਕਿੰਨਾ ਮੁੱਲ ਆ ਜਾਇਜ਼ ਜਿਹੜਾ?
ਇਹਦਾ ਨੌ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜੂ?
ਹਾਂਜੀ, ਹੋ ਜਾਊਗਾ।
ਠੀਕ ਆ, ਨੌ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੱਛੀ ਬਾਈ। ਅੱਗੇ ਵੀਰੇ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਆ ਬਾਈ?
ਇਹ ਵੀ ਦੂਜਾ ਹੀ ਆ ਬਾਈ।
ਕਿੰਨਾ ਟਾਈਮ ਪਿਆ ਇਹਦਾ?
ਇਹਦਾ ਟਾਈਮ ਬਾਈ ਡੇ- ਡੇਢ ਕੁ ਮਹੀਨਾ ਪਿਆ ਜੀ।
ਡੇਢ ਮਹੀਨਾ ਪਿਆ ਗਿਆ।
ਹੂੰ।
ਕਿੰਨਾ ਦੁੱਧ ਦਿੱਤਾ ਸੀ ਤਾਜੀ ਨੇ?
ਇਹ ਦੁੱਧ ਬਾਈ ਅਠਾਰਾਂ ਅਠੂਰਾਂ ਵਾਂਗੂ ਦੇਈ ਜਾਂਦੀ ਆ ਜੀ।
ਅਠਾਰਾਂ ਕੁ ਲੀਟਰ ਦਾ ਰਿਕਾਰਡ ਦੱਸਿਆ ਬਾਈ ਨੇ। ਫੇਸ ਚੰਗਾ, ਢਾਂਚਾ ਕਮਾਲ ਦਾ, ਦੁੱਧੋਂ ਡਰਾਈ ਆ ਬਾਈ, ਸਮੀ ਭਲੀ ਫੁੱਲ ਆ, ਤੋਰਾ ਤਾਰਾ ਦੇਖੋ ਚੰਗਾ।
ਦੁੱਧ ਹੁਣੇ ਡਰਾਈ ਕਰੀ ਆ ਜੀ।
ਥਣ ਜ਼ਰੂਰ ਬਾਈ ਕਹਿੰਦਾ ਪਾਸ ਕਰਾ ਦਿੰਦੀ ਆ, ਵੈਸੇ ਦੁੱਧੋਂ ਡਰਾਈ ਆ।
ਹੂੰ।
ਫੇਸ ਦੇਖੋ, ਸਮੀ ਭਲੀ ਫੁੱਲ ਆ, ਕੱਦ ਫੁੱਲ ਆ, ਚਮਕ ਚਮਕ ਬੈਠ ਤੇ ਫੁੱਲ ਆ, ਤੋਰਾ ਤਾਰਾ ਚੰਗਾ, ਥਣ ਦੀ ਲੇਵੇ ਦੀ ਸਾਫ ਸੁਥਰੀ ਆ। ਨੇੜ ਤੋਂ ਜ਼ਰੂਰ ਚੈੱਕ ਕਰਵਾਵਾਂਗੇ। ਕੀ ਮੁੱਲ ਰੱਖਿਆ ਬਈ ਜਾਇਜ਼ ਦਾ ਮੁੱਲ?
ਇਹਦਾ ਜੀ ਸੰਤਾਲੀ ਹਜ਼ਾਰ ਆ ਜੀ।
ਮਾਨਤਾਨ ਹੋ ਜੀ।
ਹਾਂ ਹਾਂ ਹੋ ਜੀ ਬਾਈ।
ਦੇਖੋ ਬਾਈ ਅਡਰ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਚਵਾਈ ਚੁਈ ਦੀ ਕਿਵੇਂ ਸੀ?
ਨਰਮ ਆਈ ਪੂਰੀ,
ਠੀਕ ਆ, ਨਰਮ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ।
ਕੁਛ ਨਹੀਂ ਕਹਿੰਦੀ।
ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫੇਰ ਸੂਗੀ, ਦੁੱਧ ਦਾ ਰਿਕਾਰਡ ਚੰਗਾ।
ਲੇਵਾ ਵੀ ਪਿੱਛੇ ਨੂੰ ਕੱਢਦੀ ਆ ਬਾਈ ਪੂਰਾ।
ਠੀਕ ਆ ਬਾਈ। ਹਾਂ, ਉਹਦਾ ਮੁੱਲ ਹੋ ਗਿਆ ਜੀ। ਉਹਦਾ ਮੁੱਲ ਕਿੰਨਾ ਬਾਈ? ਪੰਤਾਲੀ ਪੰਤਾਲੀ ਹਜ਼ਾਰ ਰੁਪਇਆ।
ਉਹਦਾ ਪੰਤਾਲੀ ਆ ਜੀ।
ਠੀਕ ਆ ਬਾਈ। ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।